ਤੇਲ ਦੇ ਟੈਂਕਰ ਨੂੰ ਅੱਗ ਲੱਗਣ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ, ਖੌਫਨਾਕ ਤਸਵੀਰਾਂ ਨੇ। ਦੇਖੋ ਕਿਸ ਤਰੀਕੇ ਦੇ ਨਾਲ ਬੁਰਾ ਹਾਲ ਹੋ ਗਿਆ ਇਸ ਪੁਲ ਦਾ, ਜਿੱਥੋਂ ਕਿੰਨੀ ਜਨਤਾ ਨਿਕਲਦੀ ਹੁੰਦੀ ਸੀ। National Highway ਅਥਾਰਟੀ ਨੇ ਵੀ ਖੰਨਾ ਦੇ ਵਿੱਚ ਇਸੇ ਜਗ੍ਹਾ ਤੇ ਤੇਲ ਟੈਂਕਰ ਪਲਟਣ ਤੋਂ ਬਾਅਦ ਅੱਗ ਲੱਗਣ ਦੀ ਘਟਨਾ ਦੀ ਜਾਂਚ ਸ਼ੁਰੂ ਕੀਤੀ ਹੈ। ਇਹ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਪੁਲ ਬੁਰੀ ਤਰੀਕੇ ਦੇ ਨਾਲ। ਤੇ ਹੁਣ ਤੁਹਾਨੂੰ ਦੱਸਾਂਗੇ ਕਿ ਕਿੰਨੇ ਦਿਨਾਂ ਦੇ ਲਈ National Highway ਬੰਦ ਰਹੇਗਾ ਤੇ ਸੁਣਾਵਾਂਗੇ ਉਹ ਗੱਲਬਾਤ ਕਿ ਕਿਹੜੀਆਂ ਜਿਹੜੀਆਂ ਗੱਡੀਆਂ ਨੇ ਇਧਰੋਂ ਨਿਕਲ ਸਕਦੀਆਂ ਨੇ, ਕਿ ਪੁਲ ਹੁਣ ਅ, ਮਜ਼ਬੂਤ ਹੈਗਾ ਕਿ ਨਹੀਂ, ਗੱਡੀਆਂ ਨਿਕਲਣ ਦੇ ਲਈ ਕਿਹੜੇ ਵਾਹਨ ਇਸ ਦੇ ਉੱਪਰ ਜਾ ਸਕਦੇ ਨੇ। National Highway ਦੋ ਦਿਨ ਦੇ ਲਈ ਕਿਹਾ ਜਾ ਰਿਹਾ ਬੰਦ ਰਹੇਗਾ। ਸੈਂਪਲਿੰਗ ਇੱਥੇ ਕੀਤੀ ਜਾਵੇਗੀ ਕਿਉਂਕਿ ਪੁਲ ਦਾ ਵੀ ਕਾਫੀ ਨੁਕਸਾਨ ਹੋਇਆ ਲੱਗਦਾ ਹੈ, ਕਿਉਂਕਿ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤਹਿਸੀਲਦਾਰ ਹਰਮਿੰਦਰ ਸਿੰਘ ਹੁੰਦਲ ਨੇ ਕੀ ਕੁਝ ਦੱਸਿਆ ਉਹ ਵੀ ਦੱਸਾਂਗੇ। N H A I ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ, ਜਲਦੀ ਹੀ ਸੜਕ ਨੂੰ ਖੁਲਵਾਉਣ ਦੇ ਯਤਨ ਵੀ ਕੀਤੇ ਜਾ ਰਹੇ ਹਨ। ਤਾਂ ਹੁਣ ਤੁਹਾਨੂੰ ਸੁਣਾਵਾਂਗੇ ਕਿ ਕਿਹੜੇ ਵਾਹਨ ਇਸ ਦੇ ਉੱਪਰੋਂ ਨਿਕਲ ਸਕਦੇ ਨੇ, ਕਿੰਨਾ ਕੁ ਟਾਈਮ ਤੁਹਾਨੂੰ ਰੁਕਣਾ ਪਵੇਗਾ ਇਸ ਪੁਲ ਤੋਂ ਜਾਣ ਦੇ ਲਈ।
ਅੱਜ ਖੰਨਾ ਵਿਖੇ ਜੀਟੀ ਰੋਡ ਤੇ ਅ, ਜੈਨ ਸਵੀਟਸ ਦੇ ਕੋਲ ਜੀ ਇੱਕ ਜਿਹੜਾ ਡੀਜ਼ਲ ਦਾ ਟੈਂਕਰ ਸੀ, ਉਹ ਅਚਾਨਕ ਜਿਹੜੀ ਉਹ 'ਚ ਅੱਗ ਲੱਗ ਗਈ ਤੇ ਉਹਦੇ ਨਾਲ ਜਿਹੜਾ ਅੰਦਾਜ਼ਨ ਬਾਰਾਂ ਹਜ਼ਾਰ ਲੀਟਰ ਜਿਹੜਾ ਤੇਲ ਸੀਗਾ, ਉਹ ਹਾਈਵੇ ਤੇ ਤੇ ਸੜਕਾਂ ਦੇ ਉੱਤੇ ਆ ਗਿਆ ਤੇ ਅੱਗ ਦਾ ਇੱਕ ਐਕਸਪਲੋਜਨ ਵੀ ਹੋਇਆ। ਉਹਦੇ ਰਿਗਾਰਡਿੰਗ ਜਿਹੜੀ ਹੈ ਮੌਕੇ ਤੇ ਅੱਗ ਤੇ ਕਾਬੂ ਪਾਇਆ ਗਿਆ ਤੇ ਅੱਗ ਤੇ ਕਾਬੂ ਪਾ ਕੇ ਜਿਹੜੀ ਸਾਡੀ ਫਾਇਰ ਬ੍ਰਿਗੇਡ ਟੀਮ ਟੀਮ ਸੀਗੀਆਂ, ਉਹ ਹਲੇ ਵੀ ਉੱਥੇ ਮੌਕੇ ਤੇ ਮੌਜੂਦ ਨੇ। ਉਹਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਵੀ ਸਾਡਾ ਨਾਲ ਰਾਬਤੇ ਦੇ ਮੌਕੇ ਤੇ ਹਾਜ਼ਰ ਹੈ। ਤੇ ਇਸ ਦੇ ਰਿਗਾਰਡਿੰਗ ਅਸੀਂ National Highway Authority of India ਦੇ ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਨੂੰ ਵੀ ਇੱਥੇ ਮੌਕੇ ਤੇ ਬੁਲਾਇਆ ਸੀ। ਮੌਕੇ ਤੇ ਜਿਹੜੀ ਸਾਡੇ ਕੋਲ ਟੀਮ ਪਹੁੰਚੀ ਹੈ, ਉਹਨਾਂ ਦਾ ਇਹੀ ਕਹਿਣਾ ਕਿ ਫਿਲਹਾਲ ਜਿਹੜਾ ਇਹਨੂੰ ਹਾਈਵੇ ਦਾ ਇੱਕ ਸਾਈਡ ਹੈ, ਜਿਸ ਸਾਈਡ ਜਿਹੜੇ ਟੈਂਕਰ ਹੈ ਉਹ ਹਾਦਸਾਗ੍ਰਸਤ ਹੋਇਆ ਸੀ, ਉਹਨੂੰ ਅ, ਇਹ ਰੋਡ ਇੱਕ ਵਾਰ ਛੋਟੇ ਵਹੀਕਲ ਲਈ ਅ, ਕੀਤਾ ਜਾਊਗਾ। ਉਸ ਤੋਂ ਬਾਅਦ ਜਿਹੜੀ ਦੋ ਦਿਨ ਉਹਨਾਂ ਨੇ ਇੱਥੇ ਸੈਂਪਲ ਵਗੈਰਾ ਲੈ ਕੇ ਉਹਦੀ ਜਿਹੜੀ ਗੁਣਵੱਤਾ ਹੈ ਹਾਈਵੇ ਦੀ, ਉਹ ਇੱਕ ਵਾਰ ਜਾਂਚੀ ਜਾਊਗੀ ਤੇ ਉਸ ਤੋਂ ਬਾਅਦ ਜੇ ਇਹਨੂੰ ਅ, ਅ, ਵੱਡੇ ਹੈਵੀ ਟ੍ਰੈਫਿਕ ਲਈ ਅ, ਯੋਗ ਪਾਇਆ ਗਿਆ ਤਾਂ ਉਹ ਜਿਹੜਾ ਅ, ਯਾਤਾਯਾਤ ਹੈ ਦੁਬਾਰਾ ਤੋਂ ਵੱਡੇ ਵਹੀਕਲਸ ਲਈ ਵੀ ਜਿਹੜਾ ਉਹ ਖੁੱਲ੍ਹ ਖੁੱਲ੍ਹ ਅ, ਖੋਲ੍ਹ ਦਿੱਤਾ ਜਾਵੇਗਾ। ਨਹੀਂ ਤਾਂ ਜਿਹੜਾ ਇਹ ਹੈ ਉਹਦੇ ਤੇ ਜੇ ਜਿਹੜੀ ਲੋੜੀਂਦੀ ਇਹਨਾਂ ਵੱਲੋਂ ਜਿਹੜੀ ਮੁਰ- ਮੁਰੰਮਤ ਹੋਣੀ ਹੈ, ਜੇ ਅ, ਇਹਨਾਂ ਦੇ ਉੱਚ ਅਧਿਕਾਰੀਆਂ ਦਾ ਡਿਸੀਜਨ ਜਿਹੜਾ ਇਹ ਆਉਂਦਾ, ਤਾਂ ਉਸ ਤੋਂ ਬਾਅਦ ਜਿਹੜੀ ਉਹਦੀ ਮੁਰੰਮਤ ਕਰਕੇ ਫਿਰ ਤੋਂ ਇਹਨੂੰ ਆਮ ਅ, ਆਵਾਜਾਈ ਲਈ, ਹੈਵੀ ਵਹੀਕਲ ਲਈ ਖੋਲ੍ਹ ਦਿੱਤਾ ਜਾਵੇਗਾ।